ਬੀਤੇ ਦਿਨ ਸ਼੍ਰੀ Muktsar ਸਾਹਿਬ ਦੇ ਨਜ਼ਦੀਕੀ ਪਿੰਡ ਵੱਟੂ ਦੇ ਕੋਲੋਂ ਲੰਘਦੀਆਂ ਰਾਜਸਥਾਨ ਫੀਡਰ ਨਹਿਰ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਛਾਲ ਮਾਰ ਲਈ ਗਈ ਸੀ ਔਰ ਉਸ ਦੀ ਭਾਲ ਪਿੰਡ ਵਾਸੀ ਤੇ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ। ਅੱਜ ਉਸ ਵਿਅਕਤੀ ਨੂੰ ਬਾਹਰ ਕੱਢ ਲਿਆ ਗਿਆ ਹੈਗਾ। ਇਹ ਤਸਵੀਰਾਂ ਪਿੰਡ ਵੱਟੂ ਤੋਂ ਰਾਜਸਥਾਨ ਫੀਡਰ ਨਹਿਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੀਤੀ ਰਾਤ ਤੋਂ ਹੀ ਵਿਅਕਤੀ ਦੀ ਜਿਹੜੀ ਭਾਲ ਆ ਕੀਤੀ ਜਾ ਰਹੀ ਸੀ ਔਰ ਵਿਅਕਤੀ ਦੀ ਜਿਹੜੀ ਪਹਿਚਾਣ ਆ ਉਹ ਸੁਖ ਰਾਮ ਪਿੰਡ ਡੱਗੂ ਰਮਾਣਾ ਜ਼ਿਲ੍ਹਾ ਫਰੀਦਕੋਟ ਵਜੋਂ ਹੋਈ ਹੈ। ਔਰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਜਿਹੜਾ ਵਿਅਕਤੀ ਸੁਖਰਾਮ ਆ ਡਿਪਰੈਸ਼ਨ ਦੇ ਵਿੱਚ ਚੱਲ ਰਿਹਾ ਸੀ, ਜਿਸ ਦੇ ਕਾਰਨ ਉਸਨੇ ਆਪਣੇ ਮੋਟਰਸਾਈਕਲ ਨਾਲ ਆਪਣੇ ਆਪ ਨੂੰ ਬੰਨ੍ਹ ਕੇ ਨਹਿਰ ਦੇ ਵਿੱਚ ਛਾਲ ਮਾਰ ਲਈ ਗਈ ਸੀ, ਜਿਸ ਤੋਂ ਬਾਅਦ ਪੁਲਿਸ ਔਰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਸੀ ਔਰ ਫਿਰ ਜੋ ਬੰਟੀ ਡੱਲਾ ਗੋਤਾਖੋਰ ਆ, ਉਹਨਾਂ ਦੀ ਟੀਮ ਨੂੰ ਲੁਧਿਆਣੇ ਤੋਂ ਬੁਲਾਇਆ ਗਿਆ ਔਰ ਉਹਨਾਂ ਦੇ ਵੱਲੋਂ ਅੱਜ ਨਹਿਰ ਦੇ ਵਿੱਚੋਂ ਵਿਅਕਤੀ ਸੁਖਰਾਮ ਨੂੰ ਕੱਢਿਆ ਗਿਆ ਹੈਗਾ। ਔਰ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਜੋ ਮ੍ਰਿਤਕ ਸੁਖਰਾਮ ਆ ਉਸ ਨੂੰ ਲਿਜਾ ਰਹੇ ਨੇ ਔਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਕਾਫੀ ਸਮੇਂ ਤੋਂ ਜਿਹੜਾ ਸੁਖਰਾਮ ਆ ਉਹ ਡਿਪਰੈਸ਼ਨ ਦੇ ਵਿੱਚ ਚੱਲ ਰਿਹਾ ਸੀ, ਜਿਸ ਦੇ ਕਾਰਨ ਉਸਨੇ ਅਜਿਹਾ ਜਿਹੜਾ ਕਦਮ ਚੱਕਿਆ। ਘਰੋਂ ਉਹ ਦਵਾਈ ਲੈਣ ਦੇ ਲਈ ਗਿਆ ਸੀਗਾ, ਲੇਕਿਨ ਉਸ ਤੋਂ ਬਾਅਦ ਉਸਨੇ ਇਸ ਪਿੰਡ ਵੱਟੂ Muktsar ਦੇ ਕੋਲ ਜੋ ਰਾਜਸਥਾਨ ਫੀਡਰ ਨਹਿਰ ਗੁਜ਼ਰਦੀ ਹੈ ਉਸ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਫਿਲਹਾਲ ਬੰਟੀ ਡੱਲਾ ਜੋ ਗੋਤਾਖੋਰ ਟੀਮ ਆ ਉਹਨਾਂ ਦੇ ਵੱਲੋਂ ਮ੍ਰਿਤਕ ਨੂੰ ਬਾਹਰ ਕੱਢ ਲਿਆ ਗਿਆ ਹੈਗਾ। ਉਹ ਪਰਿਵਾਰ ਆ ਜਿਹੜਾ ਡੈੱਡ ਬਾਡੀ ਹੁਣ ਲਿਜਾ ਰਿਹਾ। ਇਹ ਤਸਵੀਰਾਂ ਜਿਹੜੀਆਂ Muktsar ਦੇ ਪਿੰਡ ਵੱਟੂ ਤੋਂ ਸਾਂਝੀਆਂ ਕਰ ਰਹੇ ਹਾਂ। ਕੱਲ੍ਹ ਹੀ ਕਰੀਬ ਸ਼ਾਮ 5 ਵਜੇ ਜੋ ਸੁਖਰਾਮ ਦੇ ਵੱਲੋਂ ਆਪਣੇ ਆਪ ਨੂੰ ਬੰਨ੍ਹ ਕੇ ਮੋਟਰਸਾਈਕਲ ਦੇ ਨਾਲ ਛਾਲ ਮਾਰੀ ਗਈ ਸੀਗੀ। ਫਿਲਹਾਲ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈਗਾ ਔਰ ਜਿਹੜੇ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਸੀ ਉਹਨਾਂ ਦਾ ਕੀ ਕਹਿਣਾ ਹੈਗਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਪੂਰਾ ਮਾਮਲਾ ਹੈ ਕੀ ਸੀਗਾ, ਕਿਉਂ ਸੁਖਰਾਮ ਦੇ ਵੱਲੋਂ ਜਿਹੜਾ ਨਹਿਰ ਦੇ ਵਿੱਚ ਛਾਲ ਮਾਰੀ ਗਈ ਹੈ?
ਅਸੀਂ ਇਸ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡੇ ਪਹਿਲੇ ਸੱਦੇ ਤੇ ਪਹੁੰਚ ਕੇ ਲਾਸ਼ ਨੂੰ ਕੱਢ ਕੇ ਸਾਡੇ ਸਪੁਰਦ ਕੀਤਾ ਹੈ। ਅਸੀਂ ਇਸ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪ੍ਰਮਾਤਮਾ, ਇਹੀ ਅਰਦਾਸ ਹੈ। ਸਤਿਗੁਰ ਕਿਰਪਾ।
ਕੀ ਨਾਮ ਸੀਗਾ ਜੀ ਜਿਨ੍ਹਾਂ ਨੇ ਛਾਲ ਮਾਰੀ ਹੈ?
ਇਹਦਾ ਨਾਮ ਸੁਖਰਾਮ ਸਿੰਘ ਹੈ ਜੀ।
ਤੇ ਛਾਲ ਕਦੋਂ ਮਾਰੀ ਸੀ?
ਇਹ ਕੱਲ 4:30 ਵਜੇ ਦੀ ਘਟਨਾ ਹੈ ਜੀ।
ਕੀ ਕਾਰਨ ਕੀ ਸੀਗਾ?
ਇਹ ਜੀ ਦਿਮਾਗੀ ਤੌਰ ਤੇ ਨਾ 6 ਮਹੀਨੇ ਦਾ ਪਰੇਸ਼ਾਨ ਰਹਿ ਰਿਹਾ ਸੀ, ਦੱਸਦਾ ਰਿਹਾ ਨਹੀਂ ਸੀਗਾ, ਪਰ ਅੰਦਰ ਹੀ ਅੰਦਰ ਜਾਣੀ ਕਿ ਪਰੇਸ਼ਾਨ ਸੀ।
ਉਮਰ ਕਿੰਨੀ ਕੁ ਸੀ ਇਹਨਾਂ ਦੀ?
ਉਮਰ 50 ਕੁ ਦੇ ਗੇੜ ਹੋਊਗੀ, 50।
ਹੋਇਆ ਸੀ?
ਹਾਂਜੀ, ਦੋ ਬੱਚੇ ਹੈ, ਇੱਕ ਬੱਚਾ ਇਹਦਾ ਬਾਹਰ ਹੈ ਤੇ ਗੁੱਡੀ ਵਿਆਹੀ ਹੋਈ ਹੈ। ਪਰਿਵਾਰ ਬਹੁਤ ਵਧੀਆ ਸੀ ਜੀ।
ਹੁਣ ਕੱਢ ਲਈ ਲਾਸ਼?
ਹਾਂ, ਲਾਸ਼ ਕੱਢ ਕੇ ਜੀ ਦੇਤੀ ਹੈ। ਬਹੁਤ ਮਾੜੀ, ਸਾਡੇ ਨਗਰ ਲਈ ਬਹੁਤ ਮਾੜਾ ਅੱਜ ਕਾਲਾ ਦਿਨ ਚੜ੍ਹਿਆ ਜੋ ਸਾਡਾ ਅੱਜ ਨੌਜਵਾਨ ਆਪਦੀ ਜਾਨ ਗਵਾ ਗਿਆ। ਸਾਨੂੰ ਬਹੁਤ ਅਫਸੋਸ ਹੈ।
ਘਰੋਂ ਆਏ ਦੱਸਿਆ ਕਿਸੇ ਨੂੰ ਵੀ?
ਨਹੀਂ, ਘਰੋਂ ਜਦੋਂ ਆਇਆ ਨਾ ਇਹ ਮੱਝ ਨੇ ਢਿੱਲੀ ਸੀਗੀ। ਰਾਤ ਮੇਰੀ ਗੱਲ ਹੋਈ ਸੀ ਇਹਦੀ ਵਾਈਫ ਨਾਲ। ਇਹ ਦਵਾਈ ਲੈਣ ਆਇਆ ਸੀਗਾ, ਸਾਡਾ ਨਾਲ ਹੀ ਪਿੰਡ ਆ ਢੀਮਾ ਵਾਲੀ। ਉੱਥੋਂ ਇਹ ਤਕਰੀਬਨ 1 ਵਜੇ ਆਇਆ ਤੇ ਇਹ ਗੱਲ ਉਹਨਾਂ ਨੇ 3:15 ਵਜੇ ਫੋਨ ਕੀਤਾ ਹੈ। ਕਹਿੰਦਾ ਮੈਨੂੰ ਦਵਾਈ ਨਹੀਂ ਮਿਲੀ, ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ, ਅੱਧੀ ਦਵਾਈ ਮਿਲ ਗਈ ਤੇ ਅੱਧੀ ਮੈਂ ਦਵਾਈ ਕੋਟਕਪੂਰੋਂ ਲੈਣ ਚੱਲਿਆ। ਬੁੜੀਆਂ ਨੇ ਇਹ ਵੀ ਕਿਹਾ, ਕਹਿੰਦੀ ਵੀ ਤੁਸੀਂ ਘਰੇ ਆ ਜਾਓ ਕਿਉਂਕਿ ਆਪਾਂ ਦਵਾਈ ਫੇਰ ਲਿਆਵਾਂਗੇ। ਉਹਨਾਂ ਨੂੰ ਥੋੜ੍ਹਾ ਜਿਹਾ ਹੁੰਦਾ ਹੀ ਆ, ਪਰੇਸ਼ਾਨੀ ਸੀਗੀ ਕਿਉਂਕਿ ਸਿਹਤ ਇਹਦੀ ਸਹੀ ਨਹੀਂ ਸੀਗੀ, ਪਰੇਸ਼ਾਨ ਰਹਿੰਦਾ ਸੀਗਾ। ਤੇ ਉਹ ਕਹਿੰਦੇ ਤੁਸੀਂ ਘਰੇ ਆ ਜਾਓ। ਕਹਿੰਦਾ ਨਹੀਂ, ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ, ਪੈਂਚਰ ਲਵਾ ਕੇ ਮੈਂ ਆ ਜਾਂਦਾ। ਮੈਨੂੰ ਲੱਗਦਾ 4, 4:15 ਦੇ ਵਿੱਚ ਉਦੋਂ ਮੁੜ ਕੇ ਫੋਨ ਬੰਦ ਹੋ ਗਿਆ ਤੇ ਉਦੋਂ ਮੁੜ ਕੇ ਪਤਾ ਲੱਗਿਆ ਇੱਥੇ ਇੱਕ ਨਾਲ ਹੀ ਸਾਹਮਣੇ ਘਰ ਸੀਗਾ, ਉਹ ਨਾ ਇੱਥੇ ਬੰਦਾ ਬਾਹਰ ਖੜਾ ਸੀਗਾ। ਜਦੋਂ ਇਹਨੇ ਆਪਦਾ ਸਰੀਰ ਨੂੰ ਬੰਨ ਕੇ ਤੇ ਮੋਟਰਸਾਈਕਲ ਸਮੇਤ ਸਿੱਟਿਆ, ਫਿਰ ਉਹ ਪਹਿਲੇ ਪਾਸੋਂ ਕੁੱਦ ਕੇ ਆਇਆ, ਉਹਨੇ ਆ ਕੇ ਫਿਰ ਦੱਸਿਆ ਤੇ ਫਿਰ ਸਾਨੂੰ 6 ਵਜੇ ਦੇ ਕਰੀਬ ਪਤਾ ਲੱਗਿਆ ਇਹ ਸਾਡਾ ਬੰਦਾ ਜੀ। ਇਹ ਡੱਗੂ ਰਮਾਣੇ ਦਾ ਰਹਿਣ ਵਾਲਾ ਸੀਗਾ, ਸੁਖਰਾਮ ਸਿੰਘ। ਹਾਂ, ਜ਼ਿਲ੍ਹਾ ਫਰੀਦਕੋਟ ਹੈ।
ਜੀ ਨਹਿਰ 'ਚ ਛਾਲ ਮਾਰੀ ਸੀਗੀ, ਕੀ ਪਹਿਚਾਣ ਹੋਈ ਹੈ ਜੀ ਔਰ ਕੀ ਕਾਰਨ ਕੀ ਸੀ?
ਇਹ ਕੋਈ ਦਿਮਾਗੀ ਟੈਨਸ਼ਨ ਦਾ ਹੀ ਬੰਦਾ ਪਰੇਸ਼ਾਨ ਸੀ, ਕੋਈ ਇਹਦੀ ਜ਼ਿਆਦਾ ਪ੍ਰੋਬਲਮ ਦਾ ਸਾਨੂੰ ਪਤਾ ਨਹੀਂ ਲੱਗ ਸਕਿਆ, ਪਰ ਸ਼ਨਾਖਤ ਹੋ ਗਈ ਆ। ਸੁਖਰਾਮ ਪੁੱਤਰ ਨੰਦ ਸਿੰਘ ਵਾਸੀ ਡੱਗੂ ਰਮਾਣਾ ਦਾ, ਕੋਈ 45-50 ਸਾਲ ਦੀ ਉਮਰ ਹੈ ਇਹਦੀ। ਤੇ ਬਾਕੀ ਪਰਿਵਾਰ ਜਿਹੜਾ ਇਹ ਸਾਰੇ ਇਹ ਕਹਿ ਰਹੇ ਵੀ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ, ਅਸੀਂ ਵੈਸੇ ਹੀ ਅੰਤਿਮ ਸੰਸਕਾਰ ਇਹਦਾ ਕਰਨਾ ਚਾਹੁੰਦੇ। ਅੱਗੇ ਅਫਸਰਾਂ ਦਾ ਜੋ ਹੁਕਮ ਹੋਇਆ ਉਹ ਲੈ ਕੇ ਅਗਲੀ ਕਾਰਵਾਈ ਕੀਤੀ ਜਾਵੇ।
ਤੁਸੀਂ ਅੱਜ ਡੈੱਡ ਬੋਡੀ ਕੱਢੀ ਹੈਗੀ ਹੈ, ਕੀ ਪਹਿਚਾਣ ਹੋਈ ਹੈ ਉਹਦੀ ਔਰ ਕੀ ਕਾਰਨ ਸੀ?
ਸਭ ਤੋਂ ਪਹਿਲਾਂ ਮੈਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ ਜੀ। ਮੈਂ ਛੋਟਾ ਜਿਹਾ ਸਮਾਜ ਸੇਵਕ ਬੰਟੀ ਸਿੰਘ, ਪਿੰਡ ਡੱਲਾ, ਜ਼ਿਲ੍ਹਾ ਲੁਧਿਆਣਾ। ਸਾਨੂੰ ਜੀ ਪਰਿਵਾਰ ਨੇ ਫੋਨ ਲਾਇਆ ਸੀਗਾ ਵੀ ਆਹ ਜਿਹੜੀ ਨਹਿਰ ਆ ਜੀ ਛੋਟੇ ਵਾਲੀ, ਵੀ ਉਧਰੋਂ ਕਿਸੇ ਖੜੇ ਬੰਦੇ ਨੇ ਉਹਨੂੰ ਵੇਖਿਆ ਸੀਗਾ ਵੀ ਆਪਣੇ ਆਪ ਨੂੰ ਮੋਟਰਸਾਈਕਲ ਨਾਲ ਬੰਨ ਰਿਹਾ ਸੀ ਗਲ ਦੇ ਵਿੱਚ ਪਰਨਾ ਪਾ ਕੇ। ਪਹਿਲਾਂ ਉਹਨੇ ਪਰਨਾ ਆਪਦੇ ਗਲ 'ਚ ਪਾਇਆ ਜੀ, ਫਿਰ ਮੋਟਰਸਾਈਕਲ ਦੇ ਨਾਲ ਬੰਨਿਆ ਤੇ ਫਿਰ ਜੀ ਉਹਨੇ ਮੋਟਰਸਾਈਕਲ ਸਮੇਤ ਹੀ ਨਹਿਰ ਦੇ ਵਿੱਚ ਜਾਣੀ ਆਪਦੇ ਲਈ ਉਹਨੇ ਆਪਦਾ ਸਬੂਤ ਜਮਾਂ ਮਿਟਾਤਾ ਸੀ ਵੀ ਮੈਂ ਪਰਿਵਾਰ ਨੂੰ ਸ਼ਾਇਦ ਹੋ ਸਕਦਾ ਹੀ ਹੁੰਦਾ ਕਈਆਂ ਨੂੰ ਵੀ ਅਸੀਂ ਪਰਿਵਾਰ ਨੂੰ ਡੈੱਡ ਬੋਡੀ ਵੀ ਨਾ ਮਿਲੇ। ਤੇ ਉਹ ਮੁੰਡਾ ਜੀ ਉਧਰੋਂ ਤੈਰ ਕੇ ਆਇਆ, ਉਹਨੇ ਵੇਖਿਆ, ਉਦੋਂ ਤਾਈਂ ਜੀ ਉਹ ਡੁੱਬ ਚੁੱਕਿਆ ਸੀ। ਤੇ ਸਾਨੂੰ ਪਰਿਵਾਰ ਨੇ ਫੋਨ ਲਾਇਆ ਸੀ, ਇਹ ਕੱਲ 4 ਕੁ ਵਜੇ ਦੀ ਖਬਰ ਸੀਗੀ ਜੀ। ਤੇ ਉਸ ਦੀ ਡੈੱਡ ਬੋਡੀ ਜਿਹੜੀ ਅਸੀਂ ਕੁਛ ਮਿੰਟਾਂ ਦੇ ਵਿੱਚ ਹੀ ਜਿਹੜੀ ਕੱਢ ਲਈ ਆ। ਤੇ ਮੈਂ ਧੰਨਵਾਦ ਕਰਦਾ ਬਈ ਗੋਰੇ ਦਾ ਬਾਈ ਦਾ, ਇਹ ਬਹੁਤ ਜ਼ਿਆਦਾ ਇਹ ਵੀ ਸੇਵਾ ਨਿਭਾ ਰਿਹਾ ਵਾ। ਹੁਣ ਲਗਾਤਾਰ ਗਰਮੀ ਆ ਗਈ, ਗਰਮੀ ਤੇ ਬਹੁਤ ਮੁੰਡੇ ਬਈ ਨਹਿਰਾਂ ਦੇ ਵਿੱਚ ਡੁੱਬ ਰਹੇ ਆ। ਤੇ ਮੈਂ ਤਾਂ ਜੀ ਆਪਣੇ ਜਿਹੜੇ ਮਤਲਬ ਕਿ ਪੰਜਾਬ ਦੇ ਕਿੰਨੇ ਜਿੰਨੇ ਵੀ ਆ ਸਾਰੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹੋ ਜਿਹਾ ਕਿਉਂ ਪੰਜਾਬ ਦੇ ਵਿੱਚ ਹੋਣ ਲੱਗ ਗਿਆ। ਕੁਛ ਕੁ ਤਾਂ ਇੱਕ ਡੈੱਡ ਬੋਡੀ ਛੋਟੀ ਨਹਿਰ ਦੇ ਵਿੱਚ ਹੋਰ ਲੰਘੀ ਆ ਤੇ ਪਿਛਲੇ ਦਿਨੀ ਫਰੀਦਕੋਟ ਪ੍ਰਗਟ ਜਿਹੜਾ ਗੋਤਾਖੋਰ ਉਹ ਲੱਭ ਰਿਹਾ ਉਹਨਾਂ ਨੂੰ ਜੀ।
ਦੋਨੇ ਪਤੀ ਪਤਨੀ ਨੇ ਨਹਿਰ ਦੇ ਵਿੱਚ ਛਾਲ ਮਾਰੀ ਆ ਤੇ ਉਹ ਜੀ ਦੋ ਮੰਨ ਲਾ ਉਹਨਾਂ ਦੇ 6 ਮਹੀਨਿਆਂ ਦਾ ਇੱਕ ਜਵਾਕ ਵੀ ਹੋਣ ਵਾਲਾ ਸੀਗਾ। ਪਤਾ ਨਹੀਂ ਜੀ ਕੁਛ ਕੁ ਤਾਂ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨ ਮਰ ਰਹੇ ਆ ਤੇ ਹੁਣ ਗਰਮੀ ਆ ਗਈ, ਕੁਛ ਕੁ ਜੀ ਨਹਾਉਂਦੇ ਵੀ ਬਹੁਤ ਮਰਨਗੇ ਤੇ ਉਹਨਾਂ ਨੂੰ ਵੀ ਜ਼ਰੂਰ ਰੋਕਿਓ। ਜੇ ਕਿਸੇ ਨੂੰ ਵੀ ਕੋਈ ਬੱਚਾ ਨਹਾਉਂਦਾ ਦਿਖਦਾ ਨਹਿਰ ਦੇ ਜਾਂ ਸੂਏ 'ਚ, ਉਹਨਾਂ ਨੂੰ ਜੀ ਜ਼ਰੂਰ ਰੋਕਿਆ ਜਾਵੇ। ਮੈਂ ਮੰਨਦਾ ਵੀ ਉਹ ਨਹੀਂ ਮੰਨਦੇ, ਪਰ ਜੀ ਘੂਰਿਆ ਜ਼ਰੂਰ ਜਾਵੇ, ਰੋਕਿਆ ਜ਼ਰੂਰ ਜਾਵੇ, ਕਿਸੇ ਦੀ ਜਾਨ ਬਚ ਸਕਦੀ ਹੈ।
ਕਿੰਨਾ ਕੁ ਮੁਸ਼ਕਲ ਸੀਗਾ ਕੱਢਣਾ ਨੂੰ?
ਔਖਾ ਤਾਂ ਹੀ ਹੈਗਾ, ਸਾਨੂੰ ਤਾਂ ਜੀ ਖੁਦ ਦਾ ਨਹੀਂ ਪਤਾ। ਜਦੋਂ ਅਸੀਂ ਕੋਈ ਵੀ ਡੈੱਡ ਬੋਡੀ ਕੱਢਣ ਜਾਂਦੇ ਹਾਂ ਤੇ ਸਾਨੂੰ ਖੁਦ ਦਾ ਨਹੀਂ ਪਤਾ ਵੀ ਅਸੀਂ ਬਾਹਰ ਨਿਕਲਾਂਗੇ ਕਿ ਨਹੀਂ ਨਿਕਲਾਂਗੇ ਜੀ, ਕਿਉਂਕਿ ਕੀ ਪਤਾ ਜੀ ਇਹਦੇ ਨਹਿਰ ਦੇ ਵਿੱਚ ਦਰਖਤ ਗਿਰੇ ਹੋਏ ਆ। ਇੱਦਾਂ ਹੀ ਜੀ ਇਹਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਕੁ ਗੱਡੀਆਂ ਜਾਂ ਮੋਟਰਸਾਈਕਲ ਹੋਰ ਵੀ ਗਿਰੇ ਹੋਏ ਆ, ਕਿੰਨਾ ਦਾ ਕਈ ਪਰਿਵਾਰਾਂ ਨੂੰ ਹਲੇ ਤੱਕ ਉਹਨਾਂ ਦੀਆਂ ਡੈੱਡ ਬੋਡੀਆਂ ਜਿਹੜੀਆਂ ਨਹੀਂ ਮਿਲੀਆਂ। ਉਹ ਇਹੀ ਕਾਰਨ ਆ ਜੀ, ਬੰਦਾ ਕਈ ਵਾਰ ਆਪਦਾ ਸਬੂਤ ਹੀ ਮਿਟਾ ਜਾਂਦਾ ਉਹਦਾ ਫਿਰ।
ਫ੍ਰੀ ਸੇਵਾ ਕਰਦੇ ਹੋ ਤੁਸੀਂ?
ਹਾਂਜੀ, ਇਹ ਬਿਲਕੁਲ ਫ੍ਰੀ ਸੇਵਾ ਕਰਦੇ ਆ ਜੀ। ਜਦੋਂ ਕੋਈ ਟੀਮ ਬੁਲਾਉਂਦੇ ਆ ਜੀ, ਫਿਰ ਅੱਜ ਦੇਖੋ ਜੀ ਅਸੀਂ ਘੱਟ ਤੋਂ ਘੱਟ ਜੀ 200-250 ਕਿਲੋਮੀਟਰ ਤੋਂ ਆਏ ਆ। ਉੱਥੇ ਦਿਨ ਅਸੀਂ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਮੁੰਡੇ ਡੁੱਬੇ ਹੋਏ ਆ ਜੀ, ਉੱਥੇ ਮੱਥਾ ਟੇਕਣ ਗਏ ਸੀ। ਦਿਨ ਪੋ ਰਾਤ ਹੋ ਗਏ ਸਾਨੂੰ, ਅਸੀਂ ਸੁੱਤੇ ਵੀ ਨਹੀਂ ਤੇ ਬੁਰਕੀ ਦੀ ਇੱਕ ਬੁਰਕੀ ਵੀ ਤੱਕ ਵੀ ਨਹੀਂ ਜੀ ਖਾਧੀ। ਹੁਣ ਦੇਖ ਲਓ ਟਾਈਮ ਕਿੰਨਾ ਹੋ ਗਿਆ, ਹਲੇ ਤੱਕ ਮੈਂ ਰੋਟੀ ਕਿਸੇ ਵੀ ਮੇਰੇ ਜਿਹੜੀ ਟੀਮ ਆ ਕਿਸੇ ਨੇ ਵੀ ਨਹੀਂ ਖਾਧੀ ਤੇ ਇਦਾਂ ਹੀ ਜੀ ਅਸੀਂ ਸੇਵਾਵਾਂ ਨਿਭਾ ਰਹੇ ਆ ਤੇ ਥੋੜ੍ਹੀ ਜਿਹੀ ਪਰੇਸ਼ਾਨੀ ਆਉਂਦੀ ਹੈ ਜੀ ਸਾਨੂੰ, ਜਿਵੇਂ ਕੋਈ ਜਿੱਦਾਂ ਜਿੱਥੇ ਅਗਲੇ ਨੂੰ ਕਹਿੰਦੇ ਆ ਵੀ ਅਸੀਂ ਇਹਨਾਂ ਨੂੰ ਕਿਹਾ ਸੀ ਵੀ 8 ਵਜੇ ਤੁਹਾਡੇ ਕੋਲੇ ਪਹੁੰਚ ਜਾਂਗੇ, ਪਰ ਜੀ ਸਿਹਤ ਸਾਡੀ ਹੁਣ ਤੁਹਾਨੂੰ ਪਤਾ ਹੀ ਆ ਜੀ, ਰਾਹ ਦੇ ਵਿੱਚ ਦਿੱਕਤਾਂ ਵੀ ਆਉਂਦੀਆਂ ਜਾਂ ਕਿਤੇ ਜਾਮ ਦੇ ਵਿੱਚ ਖੜ੍ਹਾ ਲਿਆ ਸਾਨੂੰ ਤੇ ਕਈ ਵਾਰ ਪ੍ਰਸ਼ਾਸਨ ਸਾਡਾ ਜੀ ਕਈ ਵਾਰ ਚਲਾਨ ਵੀ ਕਰ ਦਿੰਦਾ। ਔਰ ਸਾਡੀ ਇੰਨੀ ਸੇਵਾ ਕਰਨ ਦੇ ਬਾਵਜੂਦ ਵੀ ਸਾਨੂੰ ਯਾਨੀ ਕੋਈ ਸਹੂਲਤ ਨਹੀਂ ਹੈਗੀ ਕੋਈ। ਮਤਲਬ ਕਿ ਜਿਹੜੇ NRI ਵੀਰ ਆ ਜਾਂ ਬਹੁਤ ਭਰਾ ਜਿਹੜੇ ਹੁਣ ਕੁਛ ਟਾਈਮ ਹੋ ਗਿਆ ਜੀ ਸਾਥ ਦੇ ਰਹੇ ਆ ਤੇ ਮੈਂ ਇਹ ਸੇਵਾ ਜੀ ਇੱਦਾਂ ਹੀ ਜਾਰੀ ਰੱਖੂੰਗਾ। ਮੈਂ ਪਿਛਲੇ ਦਿਨ ਵੀਡੀਓ ਪਾਈ ਸੀ ਤੇ ਬਹੁਤ ਭਰਾਵਾਂ ਨੇ ਮੈਨੂੰ ਜਿਹੜਾ ਹੌਸਲਾ ਦਿੱਤਾ ਵੀ ਤੂੰ ਇਹ ਸੇਵਾ ਕਰ ਬਈ, ਤੇਰੇ ਹਿੱਸੇ ਆਈ ਆ। ਹਰ ਇੱਕ ਬੰਦਾ ਇਹ ਸੇਵਾ ਜੀ ਨਹੀਂ ਨਿਭਾ ਸਕਦਾ ਤੇ ਮੈਂ ਇਹ ਵੀ ਗੱਲ ਕਹਿੰਦਾ ਜੀ, ਸਾਨੂੰ ਹਰ ਇੱਕ ਬੰਦਾ ਸਮਝ ਵੀ ਨਹੀਂ ਸਕਦਾ, ਸਾਨੂੰ ਖੁਦ ਨੂੰ ਪਤਾ ਜੀ ਇਹ ਕਿੰਨੀ ਕੁ ਯਾਨੀ ਬਹੁਤ ਔਖਾ ਜੀ ਇਹ ਸੇਵਾ ਕਰਨੀ। ਧੰਨਵਾਦ ਜੀ।